ਕੋ ਮਹੱਲਾ ਬਹਲਾ ਸੋਨ ਵੱਡਾ ਆਖੇ ਸਭ ਕੋਏ ਕੇਵਲ ਵੱਡਾ ਡਿਖਾ ਹੋਏ ਕੀਮਤ ਪਾਇ ਨਾ ਘੜਿਆ ਜਾਏ ਕਹਿਣੇ ਵਾਦੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬ ਗਹਿਰ ਗੰਬੀ ਦਾ ਗੁਣੀ ਗਹੀਰਾ ੋ ਨੰਦਰਨ تیر ਕੀਤਾ ਕੀ ਵੜ ਚਿਰ ਰਹਾਓ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰ ਹਾਈ ਕਹਨ ਨਾ ਜਾਈ ਤੇਰੀ ਤਿਲ ਵੜਿਆ ਸਭ ਸਤ ਸਭ ਤਪ ਸਭ ਜਿਐਂ ਆ ਸਤਨਾ ਪੁਰਖਾਂ ਕੀਆਂ ਵਡਿਆਈਆਂ ਤਦ ਵੈਨ ਸਦੀਕ ਨਾਮ ਸਈਆ ਕਰਮ ਮਲੈ ਨਾਹੀ ਕਾ ਕਰਹਾਈਆ ਆਖ ਨਵਾ ਲਾਗੀ ਆਵੇ ਲਾਰਾ ਸਿਖਤੀ ਭਰੇ ਤੇਰੇ ਪੰਡਰਾ ਜਿਸ ਤੂੰ ਦੇਹੇ ਤਸੈ ਚਾਕਾਰ ਨਾਨਕ ਸਤਿ ਸਵਾਰਨ ਹਾਰਾ ਆਸਾ ਮਹਲਾ ਪਹਿਲਾ ਆਖਾਂ ਦੀਵਾ ਵਿਸਰੇ ਮਰ ਜਾਵਾਂ ਆਖਣ ਔਖਾ ਸੱਚ ਦਾ ਨਾਮ ਸਤਿ ਨਾਮਤੀ ਲੱਗ ਘੂਖ ਉਤ ਭੂਖ ਹੈ ਖਾਏ ਚੱਲੀ ਹੈ ਘੂਖ ਕਉ ਵਿਸਰੈ ਮੇਰੀ ਮਾਏ ਸਤਿ ਸਾਹਿਬ ਸਤ ਨਾਇ ਰਾਵ ਸਤ ਨਾਮ ਕੀ ਤਿਲ ਬੜਿਆਈ ਆਪ ਕੱਖ ਕੇ ਕੀਮਤ ਨਹੀਂ ਪਾਈ ਜੇ ਸਭ ਮੁਲਕ ਅੱਖਣ ਪਾਹੀ ਵੱਡਾ ਨਾ ਹੋਵੇ ਘਾਟ ਨਾ ਜਾਈ ਨਾ ਹੁ ਮਰੈ ਨਾ ਹੋਵੇ ਸੋਗ ਕੁਣ ਦਿਨ ਦਾ ਰਹੈ ਨਾ ਚੁੱਕੈ ਭੋਗ ਕੁਣ ਇਹੋ ਵਰਨਦਾ ਹੀ ਕੋਲੇ ਨਾ ਕੋ ਹੋਵਾ ਨਾ ਕੋ ਹੋਏ ਦੇਵੜ ਆਪ ਤੇਵੜ ਤੇਰੀ ਬਾਤ ਦਿਨ ਦਿਨ ਕਰਕੇ ਕੀਤੀ ਰਾਤ ਖਸਮ ਅਵਸਾਰ ਹੀ ਤੇਰ ਤੁਮ ਜਾਤ ਨਾਨਕ ਨੋ ਵਾਬੋ ਤੁ ਸਲਾਤ ਮੂਦਗ ਗੂਜਰੀ ਮਹੱਲਾ ਤੁਸਾ ਹਰ ਕੇ ਜਨ ਸਤ ਗੁਰ ਸਤ ਪੁਰਖਾ ਬਿਨਾ ਕਰਉ ਗੁਰਪਾਸ ਹਮ ਕੀਰੇ ਕਿਰਮ ਸਤ ਗੁਰ ਸਰਨਾਈ ਕਰ ਬਿਆ ਨਾਮ ਅਰਗਾਸ ਮੇਰੇ ਮੀਤ ਗੁਰਦੇਵ ਮੁਕੋ ਰਾਮ ਨਾਮ ਪ੍ਰਗਾਸ ਗੁਰਮੁਖ ਨਾਮ ਮੇਰਾ ਪ੍ਰਾਨ ਸਿਕਾਈ ਹਰ ਕੀਰਤ ਹਮਦੀ ਰਹਿ ਰਹਾ ਸਰਹਾਉ ਹਰ ਜਨ ਕੇ ਵਡ ਭਾਗ ਵਡੇਰੇ ਜਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਬਿਲਾ ਤ੍ਰਿਪਤਾਸ ਹੀ ਅੰਮਲ ਸੰਗਤ ਗੁਣ ਪ੍ਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਵਹੀਨ ਜੰਪਾਸ ਦੋ ਸਤਗੁਰ ਸਰਣ ਸੰਗਤ ਨਹੀਂ ਆਏ ਲਿਗ ਜੀਵੇ ਤੇਗ ਦੀਵਾ ਜਿਨ ਹਰ ਕਨ ਸਤਗੁਰ ਸੰਗਤ ਪਾਈ ਤਿਨ ਧਰਮ ਮਸਤਕ ਲਿਖਿਆ ਲਿਖਾਸ ਤਨ ਮਨ ਧਨ ਸਤ ਸੰਗਤ ਜਿਤੇ ਹਰ ਰਸ ਪਾਇਆ ਮੇਲੇ ਜਨ ਨਾਨਕ ਨਾਮ ਪ੍ਰਗਾਸ ਰਾਗ ਗੋਦਰੀ ਮਹਲਾ ਪੰਜਵਾ ਕਾਹਿਰੇ ਮਨ ਚਿਤ ਵੇ ਉਦਮ ਜਾ ਆਹਰ ਅਰਜੀ ਉਪਰਿਆ ਸਹਿਲ ਪਤਨ ਮਹਿ ਜੰਤੁ ਉਪਾਏ ਤਾ ਕਰਿ ਸੁਖ ਆਗ ਕਰ ਤ੍ਰਿਆ ਮੇਰੇ ਮਾਦੋ ਜੀ ਸਤ ਸੰਗਤ ਮਿਲੇ ਸੋ ਤ੍ਰਿਆ ਗੁਰ ਪ੍ਰਸਾਦ ਕਰਮ ਪਦ ਪਾਇਆ ਸੁਕੇ ਕਾਸ਼ ਹਰਿ ਹਰਿ ਜਨਨ ਤਾ ਲੋਕੁ ਤੁਮਨ ਤਾ ਕੋ ਨ ਕਿਸ ਕੀ ਤ੍ਰਿਆ ਸੇਦੇ ਰਜ਼ਕ ਸੰਭਾਹਿਠਾਪੁਰ ਕਾਹੇ ਮਨ ਓਕਰਿਆ ਉਡੇ ਊਡਾਵੇ ਸੈ ਖਸਾ ਤਿਸ ਪਾਸੇ ਬਚਦੇ ਸ਼ਰਿਆ ਤਿੰਨ ਕਵਨ ਖਲਾਵੇ ਕਵਨ ਤੁਗਾਵੇ ਮਨ ਮਹਿ ਸਿਮਰਨ ਕਰਿਆ ਸਭ ਨਿਧਾਨ ਦਾ ਸਿਆਸ ਸਦਾਨ ਧਾਕੁਰ ਕਤਲ ਧਰਿਆ ਜਨ ਨਾਨਕ ਬਲ ਬਲ ਸਤ ਬਦ ਜਈਐ ਤੇਰਾ ਅੰਤ ਨ ਪਾਰ ਵਰਿਆ ਰਾਗ ਆਸਾ ਮੁਲ ਤਕ ਸੁਪਰਤ ਇੱਕ ਓਅੰਕਾਰ ਸਤਗੁਰ ਪ੍ਰਸਾਦਿ ਸੁਪਰਖ ਨਿਰੰજન ਹਰਪੁਰਖ ਨਿਰੰજન ਹਰ ਅਗਮ ਅਗਮ ਅਪਾਰਾ ਸਭ ਧਿਆਵੇ ਸਭ ਧਿਆਵਹਿ ਤੁਧ ਜੀ ਹਰ ਸੱਚੇ ਸਰਜਨਹਾਰ ਸਭ ਜੀ ਤੁਮਾਰੇ ਜੀ ਦੁਨੀਆਂ ਦਾ ਦਾਤਾਰਾ ਹਰ ਧਿਆਵੋ ਸੰਤੋ ਜੀ ਸਭ ਦੂਰ ਪ੍ਰਸਾਦ ਹਾਰਾ ਹਰਿਆਪੇਤਾ ਗੁਰੂ ਹਰਿਆਪੇਤ ਸੇਵਕ ਜੀ ਗਾ ਨਾਨਕ ਦੰਤ ਵਿਚਾਰਾ ਕਉ ਘਟ ਘਟ ਅੰਦਰ ਸਰਬ ਨਿਰੰਤਰ ਜੀ ਹਰਿ ਕੋ ਪ੍ਰਮਾਣਾ ਇਕ ਦਾਤੀ ਇਕ ਤਿਹਾਰੀ ਦੀ ਸਭ ਤੇਰੇ ਤੂਜ ਵਡਾਣਾ ਤੂੰ ਆਪੇ ਦਾਤਾ ਆਪੇ ਪ੍ਰਪਤਿ ਦੀ ਹਉ ਤਦ ਬਿਨ ਅਬਰ ਨ ਜਾਣਾ ਤੂੰ ਕਾਦਰ ਬਹੁੰਦੇ ਅੰਤ ਦੇ ਅੰਤ ਜੀ ਤੇਰੇ ਕੀਆ ਗੁਣ ਆਪੋ ਕਾਣਾ ਦੁ ਸਿਵ ਹੈ ਦੁ ਸਿਵ ਤੁਧ ਕੀ ਗੰਨ ਨਾਨਕ ਤਿਨ ਕੁਰਬਾਨ ਹਰ ਧਿਆਵਹਿ ਹਰ ਧਿਆਵਹਿ ਤੁਧ ਕੀ ਸੇ ਜਨ ਜਗ ਮਹਿ ਸੁਖ ਵਾਸੀ ਸੇ ਮੁਕਤੇ ਸੇ ਮੁਕਤ ਭਏ ਜਿਨ ਹਰ ਧਿਆਇਆ ਜਿਨ ਤੂਟੀ ਜਮ ਕੀ ਪਾਸੀ ਜਿਨ ਨਿਰਭਉ ਜਨ ਹਰ ਨਿਰਭਉ ਧਿਆਇਆ ਜੀ ਤਿਨ ਕਾ ਭਉ ਸਭ ਦਵਸੀ ਜਿਨ ਸੇਵਿਆ ਜਨ ਸੇਵਿਆ ਮੇਰਾ ਹਰ ਜੀ ਤਿਹਾਰ ਹਰ ਰੂਪ ਸਮਸੀ ਸੇ ਧਨ ਸੇ ਧਨ ਜਨ ਹਰ ਧਿਆਇਆ ਜੀ ਜਨ ਲਾਲਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ Bhandar ਦੀ ਫਰੇ ਬੇਅੰਤ ਦੇ ਅੰਤ ਤੇਰੇ ਭਗਤ ਤੇਰੇ ਸਤਿਗਤ ਸਲਾਹਨ ਉਦਜੀ ਹਰ ਅਨਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪ ਤਪ ਹੈ ਜਤੂ ਬੇਅੰਤ ਤੇਰੇ ਅਨੇਕ ਤੇਰੇ ਅਨੇਕ ਫੜੇ ਬਹੁਤ ਸੰਮਰਤ ਸਾਸਤਰੀ ਕਰ ਕਰਿਆ ਕਟ ਕਰਮ ਕਰੰਤਾਰ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਦੀ ਜੋ ਭਾਵ ਹੈ ਮੇਰੇ ਹਰਿ ਭਗਵੰਤਾ ਵਾਦਿ ਪਰਖ ਅਪਰੰਤ ਕਰ ਕਾਜੀ ਤੁਦ ਦੇਵਡ ਅਵਰ ਨ ਕੋਈ ਇੱਕਮ ਜੋਗ ਜੁਗ ਏਕੋ ਸਦਾ ਸਦਾ ਤੁਮ ਏਕੋ ਜੀ ਤੂੰ ਨਿਰਤਲ ਕਰਤਾ ਸੋਈ ਤੁਦਾਪੇ ਭਵੈ ਸੋਈ ਵਰਤੈ ਜੀ ਤੂੰ ਆਪੇ ਕਰਹਿ ਸੋ ਹੋਈ ਤੁਦਾਪੇ ਸ੍ਰਿਸ਼ਟ ਸਭ ਉਪਾਈ ਜੀ ਤੁਦਾਪੇ ਸਿਰਜ ਸਭ ਗੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਬਸਾਏ ਕਾ ਜਨੁਈ ਪਾਸਾ ਮਹਲਤ ਤਾ ਤੂੰ ਕਰਤਾ ਸਿਧਾਰਮੈ ਦਾਸਾਈ ਜੋ ਤਉ ਭਾਵੇ ਸੋਈ ਕੀਸੀ ਜੋ ਤੂੰ ਦੇਹਿ ਸੋਈ ਹਉ ਪਾਈ ਰਹਾ ਸਭ ਤੇਰੀ ਤੂੰ ਸਬਣੀ ਧਿਆਇਆ ਜਿਸਨਾ ਕੋ ਕਿਰਪਾ ਕਰਹੀ ਤਿਨ ਨਾਮ ਰਖਣ ਕੋਇਆ ਗੁਰਮੁਖ ਲਾਗਾ ਮਨ ਮੁਖ ਗਵਾਇਆ ਖੁਦਾ ਕੋ ਸੋੜਿਆ ਆਪ ਮਿਲਾਇਆ ਪੁੰਦਰੀਆ ਸਭ ਤੁਹੀ ਮਾਹੀ ਕੁਝ ਬਿਨ ਤੂਜੈ ਕੋਈ ਨਾ ਦੀਏ ਦੰਤ ਸਭ ਤੇਰਾ ਕੇ ਲੋਭ ਜੋਕ ਮਿਲ ਵਿਸੁੜਿਆ ਸੰਜੋਗੀ ਮੇਲ ਹਾਂ ਜੇ ਸੁਣੋ ਤੁੰਡਾ ਇਹ ਸੂਈ ਜਨ ਜਾਣੈ ਹਰ ਗੁਣ ਸਦ ਹੀ ਆਪੂ ਖਾਣ ਜਨ ਹਰ ਸੇਵਿਆ ਤਨ ਸੁਖ ਪਾਇਆ ਸਹਜ ਹੀ ਹਰ ਨਾਮ ਸਮਾਇਆ ਉਹ ਕਿਰਤਾ ਤੇਰਾ ਕੀਆ ਸਭ ਹੋਏ ਤੇਤ ਬਿਨੂ ਦੂਜਾ ਕਬਰ ਨ ਕੋਏ ਹੰਕਰ ਕਰ ਵੇਖ ਹੈ ਜਾਣਿ ਛੁਏ ਗਨ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਨ ਲਗ ਲਾ ਤੇਤ ਸਰਵੜੈ ਭੈਲੇ ਨਿਵਾਸਾ ਬਾਣੀ ਕਾਬਕ ਕਹੇ ਕੀਆ ਅੰਕ ਜੋ ਮੋਹੋ ਪਗ ਨਹੀਂ ਚਾਲੇ ਅਹੰ ਦੇਖਾ ਕਹਿ ਦੂਗੀ ਅਲੇ ਮਨ ਏਕ ਨਾ ਚੇਤ ਸੰਬੂਧ ਮਨ ਹਰ ਬਿਸਰਤ ਤੇਰੇ ਗੁਣ ਗਲਿਆਰ ਆਵ ਨਾ ਜਤੀ ਸਦੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਭਇਆ ਪ੍ਰਨਵਤ ਨਾਨਕ ਤਿਨ ਕੀ ਸਰਨਾ ਵਿੰਦੂ ਨਹੀਂ ਵਿਸਰਿਆ ਆਸਾ ਮਹੱਲਾ ਪੰਜਵਾ ਭਈ ਪ੍ਰਬਤ ਮਨੁਖ ਦਹਰੀਆ ਜੋ ਗੰਦ ਮਿਲਣ ਕੀ ਇਹ ਤੇਰੀ ਬਰੀਆ ਅਵਰ ਕਾਲ ਤਰਕਤਾ ਨਾ ਕਾਮ ਮਿਲ ਸਾਧ ਸੰਗਤ ਭਾਜ ਕੇਵਲ ਨਾਮ ਰੰਗ ਜਾ ਮੁਲਾਕ ਭਉਜਲ ਕਰਨ ਕੈ ਜਨਮ ਮ੍ਰਿਤਰਾ ਜਾਤ ਰੰਗ ਬਾਇਆ ਕਹਿ ਰਹਾਉ ਜਪ ਤਪ ਸੰਜਮ ਕਰਮ ਨਾ ਤੁਮਾਇਆ ਸਿਵਾ ਸਾਧਨਾ ਜਨਿਆ ਕਹੋ ਨਾਨਕ ਹਮ ਨੀਤ ਕਰਮਾ ਜਗਤ ਕਪ ਸੰਜਿਮ ਧਰਮ ਨਾ ਕਮਾਇਆ ਕਹੋ ਨਾਨਕ ਅਮਨੀਕ ਕਰਮਾਂ ਇੱਕ ਊੰਕਾਰ ਵਾਹੁਰ ਦੀ ਕੀ ਫਤਿਹ ਪਾਤਸ਼ਾਹ ਹੀ ਦਸਵੀਂ ਕਬਿਓ ਬਵਾਤ ਦਿਨ ਦੀ ਚੌਪਈ ਹਮਰੀ ਕਰੋ ਆਤਮ ਦੇ ਰਸ਼ਾ ਪੂਰਨ ਹੋਏ ਜਿਤ ਕੀ ਇਸ਼ਾ ਪਾਵ ਚਰਨਨ ਮਨ ਰਹਿ ਹਮਾਰਾ ਆਪਣਾ ਦਾਨ ਕਰੋ ਪ੍ਰਤਪਾਰਾ ਹਮਰੇ ਪੁਸ਼ਕ ਸਬੈ ਤੁਮ ਕਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੈ ਮੁਰ ਪਰਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੂਰਛਾ ਨਿਜ ਕਰਦੈ ਕਰੀਐ ਸਭੈ ਰੰਗੋਇਆ ਜਾਨੁ ਰੀਐ ਪੂਰਨ ਹੋਏ ਹਮਾ ਦੀ ਆਸ ਤੋਰ ਭਜਨ ਦੀ ਰਹਿਐ ਸਾ ਤੁਮਹਿ ਸਾਧ ਕੋਈ ਅਵਰ ਨਾ ਪਿਆ ਹਉ ਤੋ ਬਰਚਾ ਹਾਂ ਸੋ ਤੁਮ ਤੇ ਪਾਵਾਂ ਸਿਵਕ ਸਿੱਖ ਹਮਾਰੇ ਤਾਰਿਐ ਜੁਣ ਜੁਣ ਸਤਰ ਹਮਾਰੇ ਮਾਰਿਐ ਆਪਾ ਦਾ ਕੰਮ ਬੜੀ ਉਗਰੀਏ ਮਰਨ ਕਾਲ ਦਾ ਤਰਾਸ ਨਿਵਰੀਏ ਕੋ ਜੋ ਸਦਾ ਹਮਾਰੇ ਅੱਛਾ ਸ੍ਰੀ ਅਸਤੁਜ ਜੋ ਕਰੀ ਹਵਰਸ਼ਾ ਹਰਿ ਗ੍ਰੋਭ ਮੋਹੇ ਰਖ ਨਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਕਾਰ ਤਮੋਪਰੀ ਚਕਰਦਸ ਕੰਤਾ ਕਾਲ ਪਾਏ ਅੰਗ੍ਰਹਿਮਾ ਵਕਰਾ ਕਾਲ ਪਾਏ ਸ਼ਿਵ ਜੂ ਅਵਤਾਰਾ ਦਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸ਼ਾ ਹਾਂ ਜਵਨ ਕਾਲ ਜੋਗੀ ਸੇਵਕੀਓ ਬੇਦੁਰਾਤ ਬ੍ਰਹਮਾ ਦੂਤੀਓ ਜਵਨ ਕਾਲ ਸਭ ਲੋਕ ਸੁਵਾਰਾ ਨਮਸਕਾਰ ਹੈ ਕਹੇ ਹਮਾਰਾ ਉੰਦੇਵਨ ਕਾਲ ਸਭ ਜਗਤ ਬਨਾਇਓ ਦੇਵ ਗ੍ਰੰਥ ਦਰਸ਼ਨ ਉਪਜਾਇਓ ਆਦ ਅੰਤ ਇਕੈ ਅਵਤਾਰ ਸੋਈ ਗੁਰੂ ਸਮਝਿ ਇਹੋ ਹਮਾਰਾ ਨਮਸਕਾਰ ਕਿਸ ਹੀ ਕੋ ਹਮਾਰੀ ਸਤੋ ਪਰਜਾ ਜਨਨਾਵਾਰੀ ਸਿਵਕਨ ਤੋ ਸਭ ਗੁਣ ਸੁਖ ਦਿਓ ਸਤਰਨ ਤੋ ਪਨ ਲੋਭ ਬਦ ਦਿਓ ਕਟ ਕਟ ਕੇ ਅੰਤਰ ਕੀ ਜਾਣਕ ਭਲੇ ਖਰੇ ਕੀ ਪੀਰ ਪਛਾਨ ਕਿਤਿ ਤੈ ਗੰਕਰ ਅਸਕੂਲਾ ਕਾਪਰ ਕਿਰਪਾ ਦ੍ਰਿਸ਼ਤ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਾਟ ਘਟ ਕੇ ਪੱਦ ਪੱਦ ਕੀ ਜਾਨੈ ਜਬ ਉਦਕਰਖ ਕਰਤ ਕਰਤਾਨ ਅਰਜਾ ਤਰਤ ਤਬ ਦੇਹ ਅਪਾਰਾ ਜਬਿਆ ਕਰਖ ਕਰਤ ਹੋ ਕਬ ਹੂੰ ਤੁਮ ਮੈਂ ਦਿਲ ਤ ਦੇਹ ਤਰ ਸਭ ਹੂੰ ਜਿਤੇ ਬਦਨ ਸ੍ਰਿਸ਼ਟ ਸਭ ਭਾਰੈ ਆਪ ਆਪਣੀ ਮੂਲ ਉਦਾਰੈ ਤੁਮ ਸਭ ਹੀ ਤੇ ਰਹਤ ਮ੍ਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਵਿਕਾਰ ਅਕਲੰਬ ਆਦ ਅਨੀਲ ਅਨਾਦ ਸੰਭ ਤਾ ਕਾ ਮੂੜ ਉਚਾਰਨ ਤੇ ਪੇਦਾ ਜਿਆ ਤੋ ਭੀਗ ਨਾ ਪਾਗੋ ਪੇਦਾ ਰਤ ਕਰ ਪਾਣ ਅਨਮਾਨ ਮਹਾ ਮੂੜ ਕਸ਼ਿੇਦ ਨਾ ਜਾਣ ਮਹਾ ਦੇਵ ਕੋ ਕਹਿ ਸਦਾ ਸ਼ਿਵ ਨਰੰਕਾਰ ਕਾ ਤੀਨਤਨੈ ਭਿਵ ਆਪੋ ਆਪਣੀ ਮੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਕੋਇ ਕਹਤੀ ਤੁਮਰਾ ਲਖਾ ਨਾ ਜਾਏ ਪ੍ਰਾਦਾ ਕੀਏ ਵਿਦ ਸਜਾ ਪ੍ਰਤਮ ਸੰਸਾਰ ਆਰ ਏਕਾ ਰੂਪ ਮਨੂਪ ਸਰੂਪਾ ਲੰਕ ਭਇਓ ਰਾਵਣ ਭੂਪਾ ਅੰਡਜ ਜਿਰਜ ਸਿਤਜ ਕੀਨੀ ਉਤਪੁਰ ਖਾਨ ਬਬਤ ਦਿਨੀ कहूं ऊल राधा अब बैठा कहूं सिमट पयो शंकर इकट्ठा शिगरी श्रेष्ठ दुखाए अचम भावुआत जुगात रूप स्वयं भाव अब रशा मेरी तुम करो सिख बार सिख संगरो दुष्ट जति उठ वत उत्वात उत्पाता उत्वात सकल मलेश करो रण रणकाता जे अर तुज तव शरणि परे तिनके दुष्ट दुख तो हवै मरे परुक जावन पाग परे तिहारे तिनके तुम संकट सब टारे दू काल को एक बार रहय है तात काल निकट महै है, है, है। मुरशा होई काहि सब कल दुष्ट अरिष्ट करे रदकाला ਕ੍ਰਿਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾ ਕੇ ਤਾਪ ਤਨਤ ਮੋਹ ਹਰੋ ਰਿਤ ਸਿਧ ਕਰ ਮੋ ਸਭ ਹੋਈ ਦੁਸ਼ਟ ਸ਼ਾ ਸ਼ੁਭੈ ਸਕੇ ਨਾ ਕੋਈ ਇੱਕ ਵਾਰ ਇਨਕਮੇ ਸੰਭਾਰਾ ਕਾਲ ਬਾਸ ਤੇ ਰਹੇ ਉਭਾਰਾ ਦਿਨ ਨਰ ਨਾਮ ਤੇ ਹਾਰੋ ਭਾ ਹਰਿ ਦੁਸ਼ਟ ਦੋ ਤੇ ਰਹਾ ਖੜਗ ਕੇਤ ਮੈਂ ਸ਼ਰਨ ਤੇ ਹਾਰੀ ਆਪ ਹਾਤ ਬੈ ਸਰਬ othor ਮੋਹ ਸਹਾਈ ਖੜਗ ਕੇਤ ਮੈਂ ਸ਼ਰਨ ਤੇ ਹਾਰੀ ਸਰਬ othor ਮੋਹ ਸਹਾਈ ਸਭਿਆ ਕਾਇੰ ਗਹੇ ਜਬ ਤੇ ਤੁਮਰੇ ਤਬ ਤੇ ਤੂ ਆ ਕੋ ਕਰੇ ਨਹੀਂ ਆਂਦੇਓ ਰਾਮ ਨਹੀਂ ਪੁਰਾਨ ਪੁਰਾਨ ਅਲੇਖ ਹੈ ਮਤ ਏਕ ਨਾ ਮਾਨਿਓ ਸਿਮਰਤ ਸਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ श्री सुपान कृपा तुमरी पूरी करव न तुहे सभु तोहे सगु द्वार कौ पौषाड गयो तुहारो बाहे गए गे अस ला गो द्वार कौ पौषाड गयो तुहारो द्वार रहे ਗਏ ਕੀ ਲਾਜ ਅਸ ਗੋਬਿੰਦ ਦਾਸ ਰਾਮ ਕਲੀ ਮਨ ਲਾਤੀਆ ਆਨੰਦ ਇੱਕ ਓ ਅੰਕਾਰ ਸਤਗੁਰ ਪ੍ਰਸਾਦਿ ਆਨੰਦ ਭਇਆ ਮੇਰੀ ਮਾਇ ਸਤਗੁਰੂ ਮੈਂ ਪਾਇਆ ਸਤਗੁਰ ਤੰ ਪਾਇਆ ਸਹਿਜ ਸੇਤੀ ਮਟ ਵਦੀਆਂ ਵਾਧਾਈਆਂ ਮੁਦਾਜ ਰੰਗ ਪਰਵਾਰ ਹਰੀਆਂ ਸ਼ਬਦ ਗਾਉਣ ਆਈਆ ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ ਕਹੈ ਨਾਨਕ ਆਨੰਦ ਹੋਵਾ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਵਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਨਾ ਹਾ ਅੰਗੀਕਾਰੁ ਕਰੇ ਤੇਰਾ ਕਾਰਜ ਕਮ ਸੁਵਾਰਨਾ ਸਬਨਾ ਗੱਲਾਂ ਸੁਮਰਤ ਸਵਾਮੀ ਸੋ ਕਿਉ ਬਣੋ ਸਾਰੇ ਕਹਾ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਜਨ ਨਹੀਂ ਕਰ ਤੇਰਾ ਹੈ ਕਰਤਾ ਤੇਰਾ ਸਭ ਕਿਸ ਹੈ ਜਿਸ ਦੇਹੇ ਸੋ ਪਾਵੇ ਹੈ

ਦਿਨ ਇਸ਼ਾਂ ਸਭ ਕੋ ਦਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿੱਚ ਹੋ ਜਿਸ ਵੀ ਆਏ ਨਿਵੜਿਆਈਆ ਕਹਾ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਥੇ ਸ਼ਬਦ ਦੇਖੋ ਘਰ ਸੁਭਾਗੇ ਘਰ ਸੁਭਾਗੇ ਸ਼ਬਦ ਵਾਜੇ ਕਲਾ ਦੇ ਘਰ ਭਾਰੀਆ ਪੰਚ ਦੂਤ ਤੁਲਵਸ ਕੀ ਤੇ ਕਾਲ ਕੰਨ ਕ ਮਾਰਿਆੁਰ ਕਰਮ ਪਾਇਆ ਤੁਭ ਜਨ ਕੋ ਸੇ ਨਾਮ ਹਰ ਕ ਲਾਭੇ ਕਹ ਨਾਨਕ ਕਹ ਸੁਖ ਵਾਚਿਤ ਘਰ ਅਨਹਦ ਵਾਦੀ ਕੰਦ ਸੁਨਹੁ ਵਡ ਭਾਗੀ ਹੋ ਸਗਲ ਮਨ ਵਰਤ ਪੂਰੇ ਪਾਰ ਬ੍ਰਹਮ ਰਬ ਆਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾ ਪੁਕਰੇ ਸੁਣੀ ਸੱਚੀ ਬਾਣੀ ਸੰਤ ਸਾਜਾ ਭੈ ਸਰਸੇ ਪੂਰੇ ਗੁਰ ਤੇਜਾਨੀ ਸੁਣ ਕੇ ਪੁਰੀ ਤ ਕਹਿ ਤਿ ਭਵਤ ਸਤਿਗੁਰ ਬਿਨ ਵਨਤ ਲਾਲਿਕ ਗੁਰ ਚਰਨ ਲਾਗੇ

ਕੰਗਿਤ ਨਾਮਾ ਧਾਕੁਰ ਕਾ ਕਯੋ ਜਿਸ ਕਾ ਸਭ ਸਦਾਰੋ ਦੇਖੋ ਖਾਵੈ ਜੇ ਉਹ ਹੁੰਤਾ ਹੈ ਕਿਸ ਕਾ ਹੋਏ ਉਧਾਰੋ ਇਹੋ ਵਸਤ ਕਦੀ ਨਹਿ ਰਾਈ ਨਿਤ ਨਿਤ ਰੱਖ ਪਰ ਭਾਰੋ ਤਮ ਸੰਸਾਰ ਕਰਨ ਲਗ ਅਰਿਏ ਸਬ ਨਾਨਕ ਬ੍ਰਹਮ ਪਸਾਰੋ ਸ਼ਲੋਕ ਮਹਲਾ 5 ਵਾ ਪਿਰਾ ਕੀਤਾ ਜਤੂਲਾ ਮਨੋ ਜੋਗ ਮੈਂ ਨਿਰਗੁਣਿਆਰੀ ਕੋ ਗੁਣ ਨਾਹੀ ਅਖੇ ਕਰਸ ਪਰਸ ਭਿਆ ਮੇਰਾ ਮਤ ਹੋਈ ਸਤ ਗੁਰ ਨਾਨਕ ਨਾਮ ਮਿਲਿਆ ਤਾ ਦੀਵਾ ਕਨ ਮਦ ਤੀਵੈ